ਸਾਡੇ ਸਿਰਫ ਸਾਡੇ ਹਲਕਾ ਇੰਚਾਰਜ ਹੈ ਡੈਂਡੇਦਾਰ ਨਾਲ ਸਿਰਫ ਅਸੀਂ ਪੰਜ ਜਣੇ ਹੀ ਜਾਣਾ ਹੈ, ਕੋਈ ਉਮੀਦਵਾਰ ਸਾਡਾ ਕੋਈ ਨਹੀਂ ਜਾਊਗਾ। ਅਸੀਂ ਇੱਧਰਲੇ ਵਿੱਚ ਆਰਓ ਸਾਹਿਬ ਨੂੰ ਡੀਸੀ ਸਾਹਿਬ ਦੇ ਆਰਡਰਾਂ ਤੇ, ਮਾਨਯੋਗ ਇਲੈਕਸ਼ਨ ਕਮਿਸ਼ਨ ਦੇ ਆਰਡਰਾਂ ਤੇ ਸਿਰਫ ਆਪਣੀ ਰਿਪਰੈਜ਼ੈਂਟੇਸ਼ਨ ਦੇਣੀ ਹੈ।
ਤੁਸੀਂ ਜਿਵੇਂ ਖੁਸ਼ ਆ ਯਾਰ, ਮਤਲਬ
ਇੱਥੇ ਬੁਲਾ ਲਓ।
ਕੋਈ ਨਹੀਂ,
ਬੁਲਾ ਲਓ ਸਾਨੂੰ, ਇੱਥੇ ਮਿਲਾ ਲਓ, ਮਿਲਾ ਕੇ ਤੋਰਾਂਗੇ। ਹੈਲੋ ਸਰ, ਆਇਓ ਮੜਾ ਜੀ।
ਲਖਵਿੰਦਰ ਸਿੰਘ ਨੂੰ ਬੁਲਾ ਲਓ। ਹਾਂਜੀ, ਲਖਵਿੰਦਰ ਸਿੰਘ
ਬੁਲਾ ਲਓ।
ਤਹਿਸੀਲਦਾਰ ਸਾਹਿਬ ਆਪਣੇ।
ਉਹ ਮੈਂ ਆ ਰਹੀ।
ਖੜੇ ਹੁਣ ਫਿਰ ਤਾਂ ਤੁਸੀਂ ਕਹੋ ਵੀ।
ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਐਸਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਰਾਜੂ ਵੀ ਖਿੱਚ ਲੈਣ ਦੋ।
ਸਾਰਿਆਂ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਦਾ ਜੋ ਮੁੱਖ ਏਜੰਡਾ ਹੈ, ਜੋ ਚੋਣ ਹੋਣ ਜਾ ਰਹੀ ਹੈ ਪੰਚਾਇਤਾਂ ਦੀ, ਉਸ ਦੇ ਸੰਬੰਧ ਦੇ ਵਿੱਚ ਹੈ, ਕਿਉਂਕਿ ਜੋ ਕੱਲ ਸਾਰੇ ਜ਼ਿਲ੍ਹੇ ਦੇ ਵਿੱਚ ਐਲਗੇ ਜਾਂ ਆਪਾਂ ਸਮੁੱਚੇ ਪੰਜਾਬ ਦੇ ਵਿੱਚ ਹੀ ਜੋ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਔਰ ਸਰਕਾਰ ਨਾਂ ਦੇ ਜੋ ਕਿ ਇਹਨਾਂ ਨੇ ਇੱਕ ਸਾਰਿਆਂ ਨੂੰ ਪਤਾ ਨਹੀਂ ਕਿੱਥੋਂ ਇੰਨੇ ਆਪਦੇ ਗੁੰਡੇ ਇਕੱਠੇ ਕਰਕੇ ਜਿਹੜੀ ਸ਼ਾਂਤੀ ਭੰਗ ਕੀਤੀ ਔਰ ਪੰਜਾਬ ਦੇ ਵਿੱਚ ਜਿਹੜਾ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਆ, ਉਸ ਦੇ ਬਾਰੇ ਸਾਰੇ ਬੇਫਿਕਰ ਹੋਏ ਬੈਠੇ ਹਨ। ਕੋਈ ਇੱਥੇ ਕਿਸੇ ਅਫਸਰ ਨੇ ਕਿਸੇ ਦੀ ਕੋਈ ਗੱਲ ਨਹੀਂ ਸੁਣੀ ਔਰ ਜੋ ਕਿ ਵਰਕਰਾਂ ਦੇ ਨਾਲ ਸਾਰਿਆਂ ਨੂੰ ਉਤਸ਼ਾਹ ਹੁੰਦਾ ਔਰ ਹਰ ਇੱਕ ਨੂੰ ਹੱਕ ਹੈ ਚੋਣ ਲੜਨ ਦਾ, ਔਰ ਉਹਨਾਂ ਦੇ ਪਹਿਲਾਂ ਤਾਂ ਉਹਨਾਂ ਦੀ ਖੱਜਲ ਖਰਾਬੀ ਕੀਤੀ ਇਹਨਾਂ ਨੇ ਐਨਓਸੀਆਂ ਦੇ ਚੱਕਰ ਦੇ ਵਿੱਚ ਔਰ ਉਸ ਤੋਂ ਬਾਅਦ ਕੱਲ ਫਾਈਲਾਂ ਭਰਨ ਆਏ ਲੋਕੀ ਸਵੇਰ ਤੋਂ ਲੈ ਕੇ 3 ਵਜੇ ਤੋਂ ਲੈ ਕੇ ਲਾਈਨਾਂ 'ਚ ਲੱਗੇ ਹੋਏ ਸੀ ਔਰ ਬੀਬੀਆਂ ਮਾਈਆਂ ਜਿਹੜੀਆਂ ਵਿਚਾਰੀਆਂ ਭੁੱਖੀਆਂ ਤਿਹਾਈਆਂ ਉੱਥੇ ਮੈਂਬਰੀ ਦੀ ਚੋਣ ਜਾਂ ਸਰਪੰਚੀ ਦੀ ਚੋਣ ਵਾਸਤੇ ਆਈਆਂ ਹੋਈਆਂ ਸੀ, ਉਹ ਵੀ ਨਾਲ ਸੀ, ਬੱਚੇ ਵੀ ਨਾਲ ਸੀ ਔਰ ਉਹਨਾਂ ਦੇ ਪੈਰ ਵੀ ਸੁੱਜ ਸੁੱਜ ਕੇ ਏਡੇ ਏਡੇ ਹੋ ਗਏ ਸ਼ਾਮ ਤੱਕ। ਪਰ ਉਹਨਾਂ ਨੂੰ ਉੱਥੋਂ ਦਬਕੇ ਮਾਰ-ਮਾਰ ਕੇ, ਉੱਥੇ ਫਾਇਰਿੰਗ ਕਰਕੇ, ਉੱਥੇ ਤਲਵਾਰਾਂ ਚਲਾ ਕੇ, ਉੱਥੇ ਉਹਨਾਂ ਦੀਆਂ ਫਾਈਲਾਂ ਪਾੜ-ਪਾੜ ਕੇ ਸੁੱਟੀਆਂ ਗਈਆਂ ਔਰ ਬਾਹਰ ਕੱਢਿਆ ਗਿਆ ਉੱਥੋਂ ਔਰ ਉਹਨਾਂ ਨੂੰ ਦੁਬਾਰਾ ਲਾਈਨਾਂ ਦੇ ਵਿੱਚ ਫੇਰ ਪਿੱਛੇ ਤੋਂ ਲਾਇਆ ਗਿਆ। ਪਰ ਜਦੋਂ ਸ਼ਾਮ ਨੂੰ ਟਾਈਮ ਹੋ ਗਿਆ 3 ਵਜੇ, ਤਾਂ ਜਿਹੜੀਆਂ ਫਾਈਲਾਂ ਸੀ ਉਹਨਾਂ ਤੋਂ ਫੜ ਕੇ, ਪਰ ਕਿਸੇ ਨੂੰ ਕੋਈ ਰਸੀਦ ਨਹੀਂ ਦਿੱਤੀ ਗਈ, ਕਿਸੇ ਦੀ ਫਾਈਲ ਰਿਸੀਪਟ ਨਹੀਂ ਕੀਤੀ ਗਈ ਔਰ ਬਹੁਤ ਜ਼ਿਆਦਾ ਜਿਹੜੀ ਇਹ ਗੁੰਡਾਗਰਦੀ ਹੋਈ ਹੈ। ਔਰ ਮੇਰੇ ਨਾਲ ਸਾਡੀ ਸਮੁੱਚੀ ਟੀਮ, ਹਲਕਾ ਇੰਚਾਰਜ ਸਾਹਿਬਾਨ ਬੈਠੇ ਹਨ ਔਰ ਇਹਨਾਂ ਦੇ ਹਲਕਿਆਂ ਦੇ ਵਿੱਚ ਜੋ ਕੁਝ ਹੋਇਆ ਇਹ ਤੁਹਾਨੂੰ ਵਰਣਨ ਕਰਨਗੇ। ਪਰ ਜੋ ਇਹ ਹੋ ਰਿਹਾ ਬਹੁਤ ਮਾੜਾ ਔਰ ਅਸੀਂ ਤਾਂ ਸਮੁੱਚੇ ਕਾਨੂੰਨ ਦੇ ਲਈ ਇਸ ਤੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੂੰ, ਮਾਨਯੋਗ ਸੁਪਰੀਮ ਕੋਰਟ ਨੂੰ ਇਹ ਬੇਨਤੀ ਕਰਦੇ ਵੀ ਜੋ ਇਹ ਕੁਝ ਹੋਇਆ, ਇਹਦੇ ਤੇ ਜ਼ਰੂਰ ਉਹਨਾਂ ਨੂੰ ਐਕਸ਼ਨ ਲੈ ਕੇ ਜਿਹੜੀ ਚੋਣ ਆ ਜਿਹੜੀ ਰੱਦ ਕਰਨੀ ਚਾਹੀਦੀ ਹੈ ਔਰ ਜਿਹੜੀਆਂ ਨਾਮਜ਼ਦਗੀਆਂ ਰੱਦ ਕਰਕੇ ਦੁਬਾਰਾ ਤੋਂ ਚੋਣ ਜਿਹੜੀ ਹੈ ਕਰਾਉਣੀ ਚਾਹੀਦੀ ਹੈ ਪੰਚਾਇਤ ਦੀ, ਤਾਂ ਕਿ ਪਤਾ ਲੱਗੇ ਕੌਣ ਕਿੰਨੇ ਪਾਣੀ ਦੇ ਵਿੱਚ ਹੈ। ਔਰ ਜੇਕਰ ਇਹ ਸਰਕਾਰ ਨੇ ਕੋਈ ਕੰਮ ਕੀਤਾ ਹੁੰਦਾ ਤਾਂ ਇਹਨਾਂ ਨੂੰ ਇਹ ਗੁੰਡਾਗਰਦੀ ਦੀ ਲੋੜ ਨਹੀਂ ਸੀ। ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਵੀ ਚੋਣ ਲੜੀ ਹੈ ਤਾਂ ਉਹਨਾਂ ਨੇ ਵਿਕਾਸ ਦੇ ਆਧਾਰ ਤੇ, ਵਿਕਾਸ ਨੂੰ ਮੁੱਦਾ ਬਣਾ ਕੇ ਲੜੀ ਹੈ, ਨਾ ਕਿ ਕਿਸੇ ਦੇ ਕਾਗਜ਼ ਰੱਦ ਕਰਾ ਕੇ ਜਾਂ ਕਿਸੇ ਦੀਆਂ ਨਾਮਜ਼ਦਗੀਆਂ ਨਾ ਖੋਹ ਕੇ, ਫਾਈਲਾਂ ਖੋਹ ਕੇ, ਇਹੋ ਜਿਹਾ ਕੁਝ ਨਹੀਂ ਕੀਤਾ। ਪਰ ਇਹ ਜਿਹੜਾ ਇਹਨਾਂ ਨੇ ਇਹ ਭਾਜੀ ਪਾਈ ਆ, ਇਹ ਬਹੁਤ ਮਾੜੀ ਪਾਈ ਆ। ਔਰ ਜਿਹੜੇ ਅਫਸਰ ਸਾਹਿਬਾਨ ਵੀ ਇਹਨਾਂ ਦੇ ਹੱਥ ਠੋਕੇ ਬਣੇ ਹੋਏ ਹਨ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜਿਹੜਾ ਇਹ ਉਹਨਾਂ ਨੇ ਜਿਹੜਾ ਇੱਥੇ ਰੋਲ ਨਿਭਾਇਆ ਬਹੁਤ ਹੀ ਨਿੰਦਣਯੋਗ ਹੈ ਔਰ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ।
ਪ੍ਰਧਾਨ ਜੀ, ਜਿਸ ਤਰੀਕੇ ਨਾਲ ਅੱਜ 3 ਵਜੇ ਤੱਕ ਦਾ ਟਾਈਮ ਸੀਗਾ ਜੀ ਸੂਚੀ ਦਾ, ਤੇ 3 ਵਜੇ ਤੋਂ ਬਾਅਦ ਲਿਸਟਾਂ ਲੱਗ ਜਾਣੀਆਂ ਸੀਗੀਆਂ, ਪਰ ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਰਸੀਦਾਂ ਤੱਕ ਨਹੀਂ ਮਿਲੀਆਂ। ਕੀ ਉਹਨਾਂ ਨੂੰ ਪਤਾ ਲੱਗੂਗਾ ਸਾਡੀ ਫਾਈਲ ਡਿਪੋਜ਼ਿਟ ਹੋਈ ਹੈ ਜਾਂ ਨਹੀਂ? ਤੁਹਾਡੇ ਵੱਲੋਂ ਕੀ ਕਾਰਵਾਈ?
ਉਸੇ ਰੌਲੇ ਦੇ ਵਿੱਚ ਅਸੀਂ ਅੱਜ ਕਾਫੀ ਦੇਰ ਤੋਂ ਲੈ ਕੇ ਸਾਰੇ ਹੀ ਹਲਕਾ ਇੰਚਾਰਜ ਸਾਹਿਬਾਨ ਨਾਲ ਸੀ। ਅਸੀਂ ਪਹਿਲਾਂ ਡੀਸੀ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਏਡੀ ਸਾਹਿਬ ਨਾਲ ਕਰੋ, ਏਡੀ ਸਾਹਿਬ ਕਹਿੰਦੇ ਆਰਓ ਨਾਲ ਗੱਲ ਕਰੋ। ਜਦੋਂ ਮੌਕੇ ਤੇ ਗਏ ਉੱਥੇ ਤਾਂ ਸਾਨੂੰ ਇਹ ਜਵਾਬ ਮਿਲਿਆ ਵੀ ਆਰਓ ਸਾਹਿਬ ਹੈ ਨਹੀਂ ਇੱਥੇ। ਜਿਹੜੇ ਪਿੰਡਾਂ ਦਾ ਮਸਲਾ ਸੀ, ਉਹਨਾਂ ਦੀਆਂ ਫਾਈਲਾਂ ਅਸੀਂ ਲੈ ਕੇ ਔਰ ਬੜੀ ਮੁਸ਼ਕਲ ਦੇ ਨਾਲ ਫੇਰ ਅਸੀਂ ਡੀਸੀ ਦਫ਼ਤਰ ਆਏ ਹਾਂ। ਉੱਥੋਂ ਕਹਿੰਦੇ ਡੀਡੀਪੀਓ ਸਾਹਿਬ ਨੂੰ, ਡੀਡੀਪੀਓ ਸਾਹਿਬ ਕਹਿੰਦੇ ਵੀ ਥੱਲੇ ਸੈੱਲ ਬਣਿਆ, ਉੱਥੇ ਅਸੀਂ ਹੁਣ ਐਪਲੀਕੇਸ਼ਨ ਥੱਲੇ ਜਿਹੜਾ ਕੰਪਲੇਂਟ ਸੈੱਲ ਹੈਗਾ ਉਹਦੇ ਵਿੱਚ ਰਸੀਟ ਕਰਾ ਕੇ ਆਏ ਹਾਂ। ਔਰ ਕਿਸੇ ਨੇ ਕੋਈ ਗੱਲ, ਕੋਈ ਅਫਸਰ ਆਪਦੇ ਉੱਤੇ ਗੱਲ ਲੈਣ ਨੂੰ ਤਿਆਰ ਨਹੀਂ ਔਰ ਨਾ ਕੋਈ ਕਿਤੇ ਰਸੀਪਟ ਦੇਣ ਨੂੰ ਤਿਆਰ ਆ। ਕਹਿੰਦੇ ਸਾਡੇ ਕੋਲ ਪਾਵਰ ਹੀ ਹੈ ਨਹੀਂ ਕੋਈ ਤੁਹਾਨੂੰ ਰਸੀਪਟ ਦੇਈਏ ਅਸੀਂ, ਜੇ ਇੱਕ ਆਰਓ ਹੈਗੀ ਤਾਂ ਦੂਜਾ ਸੀਗਾ, ਉਹ ਕਹਿੰਦਾ ਮੈਂ ਨਹੀਂ ਲੈ ਸਕਦਾ। ਇਸੇ ਕਰਕੇ ਅਸੀਂ ਉੱਥੋਂ ਵੀ ਬਹੁਤ ਸਵੇਰ ਤੋਂ ਲੈ ਕੇ ਖੱਪ ਖਪਾਈ ਕਰਕੇ ਇੱਥੇ ਵਾਪਸ ਆਏ ਹਾਂ। ਹੁਣ ਰਣਨੀਤੀ ਅਸੀਂ ਇਹਦਾ ਇਹੀ ਗੱਲ ਵੀ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਹਾਰ ਮੰਨ ਕੇ ਬੈਠਣ ਵਾਲਾ ਨਹੀਂ, ਨਾ ਕਦੇ ਅਸੀਂ ਬੈਠੇ ਔਰ ਨਾ ਬੈਠਣਾ। ਜੇਕਰ ਕੋਰਟ ਦੇ ਵਿੱਚ ਜਾਣਾ ਪਿਆ, ਕੋਰਟ ਦੇ ਵਿੱਚ ਵੀ ਜਾਵਾਂਗੇ। ਔਰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਜਿਹੜੀ ਚੋਣ ਪ੍ਰਕਿਰਿਆ ਬਿਲਕੁਲ ਮਜ਼ਾਕੀਆ ਢੰਗ ਦੇ ਨਾਲ ਔਰ ਬੜੇ ਭੈੜੇ ਢੰਗ ਦੇ ਨਾਲ ਇਹਨਾਂ ਨੇ ਜਿਹੜਾ ਰਾਹ ਬਣਾਇਆ, ਬਹੁਤ ਗੰਦਾ ਰਾਹ ਬਣਾਇਆ, ਇਸ ਨੂੰ ਰੱਦ ਕਰਨੀਆਂ ਚਾਹੀਦੀਆਂ ਔਰ ਦੁਬਾਰਾ ਚੋਣ ਜਿਹੜੀ ਸਮੁੱਚੇ ਢੰਗ ਦੇ ਨਾਲ, ਸਹੀ ਢੰਗ ਦੇ ਨਾਲ ਹੋਣੀ ਚਾਹੀਦੀ। ਮੇਰਾ ਖਿਆਲ ਆ ਵੀ
ਸਾਡੇ ਹਲਕਿਆਂ ਅਨੁਸਾਰ ਅਸੀਂ ਦੱਸ ਦਿੰਦੇ ਹਾਂ।
ਹਲਕਿਆਂ ਅਨੁਸਾਰ ਇਹਨਾਂ ਨੂੰ ਪਤਾ, ਹਲਕਿਆਂ ਅਨੁਸਾਰ ਬੈਠੇ ਆ, ਪਰ ਮੇਰਾ ਖਿਆਲ ਆ ਵੀ 70-80% ਪੰਚਾਇਤਾਂ ਜਿਹੜੀਆਂ ਇਸ ਤੋਂ ਅਫੈਕਟਡ ਹੈਗੀਆਂ।
ਹਾਂਜੀ, ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਹੋਰਾਂ ਨੇ, ਸਰਦਾਰ ਅਮਰਜੀਤ ਸਿੰਘ ਗਿੱਲ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਬੁਲਾਈ, ਜਿਹਦੇ ਵਿੱਚ ਅਸੀਂ ਸਾਰੇ ਹਲਕਾ ਇੰਚਾਰਜ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਸਾਡੇ ਲੋਕ ਸਭਾ ਹਲਕਾ ਇੰਚਾਰਜ ਵੀ ਰਾਜਵਿੰਦਰ ਸਿੰਘ ਜੀ ਵੀ ਔਰ ਗਿੱਲ ਸਾਹਿਬ ਮੋਗੇ ਤੋਂ, ਮੈਂ ਧਰਮਕੋਟ ਤੋਂ, ਇਸੇ ਤਰ੍ਹਾਂ ਸਾਰੀ ਜਥੇਬੰਦੀ ਧਰਮਕੋਟ ਦੀ ਵੀ ਹਾਜ਼ਰ ਹੈ। ਔਰ ਸਾਡੇ ਧਰਮਕੋਟ ਵਿੱਚ ਔਰ ਮੋਗੇ ਵਿੱਚ ਬਹੁਤ ਵੱਡੀਆਂ ਧਾਂਦਲੀਆਂ ਜਿਹੜੀਆਂ ਹੋਈਆਂ, ਉਹਨਾਂ ਦੇ ਬਾਰੇ ਆਪ ਜੀ ਨਾਲ ਬਿਆਨ ਕਰਨੇ ਚਾਹੁੰਦੇ ਸੀ। ਇਸ ਕਰਕੇ ਆਪ ਜੀ ਨੂੰ ਕਸ਼ਟ ਦਿੱਤਾ, ਪ੍ਰੈਸ ਕਾਨਫਰੰਸ ਸੱਦੀ ਹੈ, ਜਿਹਦੇ ਵਿੱਚ ਤਕਰੀਬਨ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਸਾਨੂੰ ਆਪ ਜੀ ਨੂੰ ਦੱਸਿਆ ਹੀ ਹੈ। ਲੇਕਿਨ ਉਹਦੇ ਨਾਲ ਨਾਲ ਅਸੀਂ ਬੇਨਤੀ ਕਰਨੀ ਚਾਹਾਂਗੇ ਕਿ ਸਾਡੇ ਹਲਕਾ ਧਰਮਕੋਟ ਵਿੱਚ, ਜਿਵੇਂ ਕਿ ਸਾਡੀ ਸਾਰੀ ਲੀਡਰਸ਼ਿਪ ਮੌਜੂਦ ਹੈ ਧਰਮਕੋਟ ਹਲਕੇ ਦੀ, ਉਹਦੇ ਵਿੱਚ ਤੁਸੀਂ ਵੇਖੋ ਧਰਮਕੋਟ ਹਲਕਾ, ਕੋਟ ਸੇਖਾਂ, ਫਤਿਹਗੜ੍ਹ ਪੰਚਤੂਰ ਔਰ ਖਾਸ ਕਰਕੇ ਸਾਡੇ ਕੁਝ ਪਿੰਡ ਇੱਥੇ ਮਾਰਕੀਟ ਕਮੇਟੀ ਮੋਗੇ ਵੀ ਭਰਨ ਆ ਰਹੇ ਆ, ਫਾਰਮ ਆਏ ਸੀ ਕੱਲ੍ਹ, ਔਰ ਇੰਨਾ ਜ਼ਿਆਦਾ ਧਾਂਦਲੀ ਹੋਈ ਹੈ ਵੀ ਉਹਨਾਂ ਦੀਆਂ ਫਾਈਲਾਂ ਤਾਂ ਪਾੜ ਕੇ ਸਿੱਟੀਆਂ ਗਈਆਂ। ਉਹਦੇ ਬਾਅਦ ਅੱਜ ਜਿਹੜੀ ਪੜਤਾਲ ਹੋਣੀ ਸੀ, ਪੜਤਾਲ ਦੇ ਵਿੱਚ ਵੀ ਲੋਕਾਂ ਨੂੰ ਇੰਨਾ ਖੱਜਲ ਖੁਆਰ ਕੀਤਾ ਗਿਆ ਵੀ ਨਾ ਤਾਂ ਸਾਥੋਂ ਕੋਈ ਇਤਰਾਜ਼ ਉਹਨਾਂ ਨੇ ਲਏ ਔਰ ਜਿਹੜੇ ਇਤਰਾਜ਼ ਕੋਈ ਸਾਡੇ ਤੇ ਲੱਗੇ, ਕੋਈ ਸੁਣਵਾਈ ਨਹੀਂ ਕੀਤੀ ਗਈ। ਔਰ ਉਹਨਾਂ ਵਾਸਤੇ ਵਿਧਾਇਕ ਜਿਹੜੇ ਸਾਡੇ ਧਰਮਕੋਟ ਦੇ ਖਾਸ ਕਰਕੇ, ਉਹ ਉਹਨਾਂ ਦੇ ਸਿਰ ਦੇ ਉੱਪਰ ਬੈਠੇ ਆ ਅਫਸਰਾਂ ਦੇ, ਵੀ ਇਹ ਹਰ ਹਾਲਤ ਫਾਈਲਾਂ ਜਿਹੜੀਆਂ ਇਹ ਖਤਮ ਕਰੋ, ਇਹਨਾਂ ਨੂੰ ਡਿਜ਼ੋਲਵ ਕਰੋ ਔਰ ਇਹ ਜਿਹੜੇ ਆ ਉਮੀਦਵਾਰ ਨਹੀਂ ਬਣਨੇ ਚਾਹੀਦੇ। ਅਸੀਂ ਬਕਾਇਦਾ ਤੌਰ ਤੇ ਆਹ ਸ਼ਿਕਾਇਤਾਂ ਵੀ ਦਰਜ ਕਰਾਈਆਂ, ਜਿਹੜੀਆਂ ਪਟੀਸ਼ਨ ਦਾ ਰੂਪ ਵੀ ਧਾਰਨ ਕਰਨਗੀਆਂ। ਸਾਡੇ ਡਾਕਟਰ ਚੀਮਾ ਸਾਹਿਬ ਜਿਹੜੇ ਸਾਡੇ ਹੈੱਡਕੁਆਟਰ ਸ਼੍ਰੋਮਣੀ ਅਕਾਲੀ ਦਲ ਦੇ ਚੰਡੀਗੜ੍ਹ ਬੈਠੇ ਆ, ਉਹਨਾਂ ਨਾਲ ਵੀ ਲਗਾਤਾਰ ਸਾਡੀਆਂ ਗੱਲਬਾਤ ਚੱਲ ਰਹੀ ਹੈ ਔਰ ਅਸੀਂ ਆਪਣੇ ਵੱਲੋਂ ਇਹ ਹਲਕਾ ਮੋਗੇ ਵੱਲੋਂ ਅਸੀਂ ਸਾਰੀਆਂ ਉਹਨਾਂ ਨੂੰ ਕਾਗਜ਼ ਪੱਤਰ ਭੇਜ ਰਹੇ ਹਾਂ ਔਰ ਪਟੀਸ਼ਨ ਉਹਦੇ ਲਈ ਪਾਵਾਂਗੇ। ਇੱਕ ਮੈਂ ਬੇਨਤੀ ਜ਼ਰੂਰ ਆਪ ਜੀ ਦੇ ਮਾਧਿਅਮ ਰਾਹੀਂ ਕਰਾਂਗਾ ਕਿ ਜਿਹੜੇ ਅਫਸਰ ਧਾਂਦਲੀਆਂ ਵਿੱਚ ਸ਼ਾਮਲ ਆ ਔਰ ਖਾਸ ਕਰਕੇ ਭਾਵੇਂ ਕਿ ਕੋਈ ਸੈਕਟਰੀ ਆ, ਭਾਵੇਂ ਪਿੰਡ ਲੈਵਲ ਦਾ ਸੈਕਟਰੀ ਆ ਜਾਂ ਕੋਈ BDO level ਦਾ ਜਾਂ ਕੋਈ ASI ਆ ਜਾਂ ਕੋਈ SI ਆ, ਉਹ ਇਹ ਗੱਲ ਸਮਝ ਲੈਣ। ਔਰ ਮੈਂ ਪਿੰਡ ਵਾਲਿਆਂ ਨੂੰ, ਸਾਰੇ ਸਤਿਕਾਰਯੋਗ ਲੀਡਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਨ੍ਹਾਂ ਨਾਲ ਹਰਾਸਮੈਂਟ ਹੋਈ ਹੈ ਇਹ ਅਫਸਰਾਂ ਰਾਹੀਂ, ਉਹ ਉਹਨਾਂ ਦੀ ਲਿਸਟ ਬਣਾ ਕੇ ਸਾਨੂੰ ਜਲਦੀ ਤੋਂ ਜਲਦੀ ਭੇਜਣ। ਇਹ ਨਾ ਹੋਵੇ ਵੀ ਤੁਹਾਡੇ ਦਿਮਾਗ 'ਚੋਂ ਬੰਦਾ ਸਕਿੱਪ ਹੋ ਜੇ। ਔਰ ਆਉਣ ਵਾਲੇ ਸਮੇਂ ਵਿੱਚ ਜਦੋਂ ਸਰਕਾਰ ਆਊਗੀ ਔਰ ਅਸੀਂ ਆਪਦੇ ਉਸ ਮਾਣਯੋਗ ਮੁੱਖ ਮੰਤਰੀ ਤੋਂ ਇਹਨਾਂ ਦੇ ਹੁਕਮ ਕਰਾ ਕੇ ਇਹਨਾਂ ਨੂੰ ਚੱਲਦਾ ਕਰਾਂਗੇ, ਸਾਰੀ ਉਮਰ ਲਈ ਇਹਨਾਂ ਨੂੰ ਘਰੇ ਬਿਠਾਵਾਂਗੇ, ਇਹਨਾਂ ਨੌਕਰੀਆਂ ਤੋਂ ਚੱਲਦਾ ਕਰਾਂਗੇ, ਜਿਨ੍ਹਾਂ ਨੇ ਧਾਂਦਲੀਆਂ ਵਿੱਚ ਰਲ ਕੇ ਇਹ ਧਾਂਦਲੀਆਂ ਕੀਤੀਆਂ। ਸੋ ਅਸੀਂ ਅੱਜ ਜਿਹੜੀ ਮੇਨ ਪ੍ਰੈਸ ਕਾਨਫਰੰਸ ਆ, ਉਹਦਾ ਮੁੱਦਾ ਸਾਡਾ ਇੰਨਾ ਹੀ ਹੈ ਵੀ ਜਿਹੜੇ ਅਫਸਰ ਧਾਂਦਲੀਆਂ ਵਿੱਚ ਸ਼ਾਮਲ ਹੈ, ਉਹ ਆਪਣਾ ਆਪ ਹੁਣ ਵਿਚਾਰ ਲੈਣ ਆਉਣ ਵਾਲਾ ਸਮਾਂ। ਅਸੀਂ ਕਦੇ ਕਿਸੇ ਤੇ ਵਾਧਾ ਨਹੀਂ ਕੀਤਾ। ਮੇਰੇ ਪਿਤਾ ਜੀ MLA ਵੀ ਰਹੇ, ਵਜ਼ੀਰ ਵੀ ਰਹੇ, ਸਰਕਾਰ ਵਿੱਚ ਉੱਚ ਅਹੁਦਿਆਂ ਤੇ ਰਹੇ, ਲੇਕਿਨ ਅਸੀਂ ਕਦੇ ਵੀ ਧਰਮਕੋਟ ਹਲਕੇ ਦਾ ਕੋਈ ਬਾਂਹ ਖੜੀ ਕਰਕੇ ਇਹ ਗੱਲ ਨਹੀਂ ਕਹਿ ਸਕਦਾ ਵੀ ਕਿਸੇ ਤੋਂ ਧਾਂਦਲੀ ਕਰਵਾਈ ਹੋਵੇ ਜਾਂ ਆਪ ਕੀਤੀ ਹੋਵੇ ਜਾਂ ਕਿਸੇ ਤੋਂ ਮਤਲਬ ਕਾਗਜ਼ ਰਿਜੈਕਟ ਕਰਾਏ ਹੋਣ ਜਾਂ ਕਿਸੇ ਨੂੰ ਨੋਮੀਨੇਸ਼ਨ ਫਾਈਲ ਕਰਨ ਤੋਂ ਰੋਕਿਆ ਹੋਵੇ ਤੇ ਜਾਂ ਕਿਸੇ ਨੂੰ ਚੋਣ ਲੜਨ ਤੋਂ ਰੋਕਿਆ ਹੋਵੇ, ਭਾਵੇਂ ਕਿਸੇ ਵੀ ਕੋਈ ਪਾਰਟੀ ਦਾ, ਲੇਕਿਨ ਇੰਨਾ ਮਾਣ ਸਤਿਕਾਰ ਹੋਣਾ ਚਾਹੀਦਾ। ਇਹ ਬੁਨਿਆਦੀ ਚੋਣ ਹੈ। ਉਹਦੇ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਲੋਕ ਸ਼ਾਮਲ ਹੈ, ਸਾਨੂੰ ਜਲਦੀ ਤੋਂ ਜਲਦੀ ਇਹਨਾਂ ਅਫਸਰਾਂ ਦੀਆਂ ਲਿਸਟਾਂ ਬਣਾ ਕੇ, ਖਾਸ ਤੌਰ ਤੇ ਪੰਚਾਇਤ ਸਕੱਤਰ ਔਰ BDO level ਦੇ ਅਫਸਰ ਔਰ ਪੁਲਿਸ ਲੈਵਲ ਦੇ ਉਹ ਪੱਧਰ ਦੇ ਅਫਸਰ ਜਿਨ੍ਹਾਂ ਨੇ ਸਾਡੇ ਲੋਕਾਂ ਤੇ ਡੰਡੇ ਵੀ ਵਰ੍ਹਾਏ ਔਰ ਉਹਨਾਂ ਨੇ ਪਾੜੀਆਂ ਫਾਈਲਾਂ ਵੀ ਪਾੜੀਆਂ ਔਰ ਉਹਦੇ ਨਾਲ ਅੰਦਰ ਜਾਣ ਤੋਂ ਵੀ ਰੋਕਿਆ, ਸਾਡੀਆਂ ਮਾਵਾਂ ਭੈਣਾਂ ਦੀ ਬੇਇੱਜ਼ਤੀ ਵੀ ਕੀਤੀ, ਪਰਸ ਤੱਕ ਵੀ ਖੋਹ ਲਏ, ਇਹ ਪੁਲਿਸ ਵਾਲੇ ਨਾਲ ਰਲੇ ਹੋਏ ਸੀ। ਇਹ ਸਾਰੇ ਅਫਸਰਾਂ ਦੀਆਂ ਔਰ ਸਾਰੇ ਮੁਲਾਜ਼ਮਾਂ ਦੀਆਂ ਸਾਨੂੰ ਲਿਸਟਾਂ ਜਲਦੀ ਤੋਂ ਜਲਦੀ ਇੱਕ ਹਫ਼ਤੇ ਦੇ ਅੰਦਰ ਅੰਦਰ ਬਣਾ ਕੇ ਦੇਣ ਤੇ ਤਾਂ ਜੋ ਅਸੀਂ ਅਦਾਲਤ ਵਿੱਚ ਵੀ ਉਹਨਾਂ ਦਾ ਨਾਮ ਪੇਸ਼ ਕਰ ਸਕੀਏ ਔਰ ਨਾਲ ਆਉਣ ਵਾਲੀ ਸਰਕਾਰ ਵਿੱਚ ਇਹਨਾਂ ਨੂੰ ਅਸੀਂ ਸਬਕ ਸਿਖਾ ਸਕੀਏ ਵੀ ਅਗਾਂਹ ਨੂੰ ਇਹ ਜੁਰਤ ਨਾ ਕਰ ਸਕਣ ਔਰ ਇਸ ਤਰ੍ਹਾਂ ਦੀ ਧਾਂਦਲੀਆਂ ਵਿੱਚ ਸ਼ਾਮਲ ਨਾ ਹੋ ਸਕਣ ਜਿਹੜੇ ਕਿ ਸਭ ਦੇ ਸਾਂਝੇ ਹੁੰਦੇ ਆ। ਉਹਦੇ ਵਾਸਤੇ ਅੱਜ ਅਸੀਂ ਇਕੱਤਰਿਤ ਹੋਏ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਜ਼ ਏ ਮੁੱਖ ਸੇਵਾਦਾਰ ਰਿਪਰੈਜ਼ੈਂਟ ਕਰ ਰਿਹਾ। ਅੱਜ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀਆਂ ਨਾਮਜ਼ਦਗੀਆਂ ਵਾਸਤੇ ਅਸੀਂ ਐਪਲੀਕੇਸ਼ਨਾਂ ਸਾਡੇ ਵਰਕਰਾਂ ਨੇ ਦਿੱਤੀਆਂ ਪਿੰਡਾਂ ਦੇ ਵਿੱਚ, ਜਿਹੜੀ ਮੁੱਢਲੀ ਇਕਾਈ ਆ ਲੋਕਤੰਤਰ ਦੀ ਪੰਚਾਇਤ, ਉਹਦੇ ਤੇ ਜੋ ਧਾਂਦਲੀਆਂ ਹੋਈਆਂ, ਜੋ ਕੁਝ ਹੋਇਆ, ਗੁੰਡਾਗਰਦੀ ਹੋਈ, ਜੋ ਫਾਇਰਿੰਗ ਹੋਈ, ਉਹਦੇ ਨਾਲ ਰਿਲੇਟਡ ਜਿਹੜੀਆਂ ਸ਼ਾਮ ਨੂੰ ਨਾਮਜ਼ਦਗੀਆਂ ਜਿਹੜੀਆਂ ਐਪਲੀਕੇਸ਼ਨਾਂ ਦਿੱਤੀਆਂ, ਉਹਦੀ ਰਿਸੀਵਿੰਗ ਵੀ ਨਹੀਂ ਦਿੱਤੀ ਗਈ। ਉਹ ਸਾਰਾ ਕੁਝ ਲੈ ਕੇ ਅਸੀਂ ਇੱਕ ਰੀਪ੍ਰਜੈਂਟੇਸ਼ਨ ਬਣਾ ਕੇ ਜ਼ਿਲ੍ਹੇ ਦੀ ਸਮੂਹ ਲੀਡਰਸ਼ਿਪ ਲੈ ਕੇ ਅਸੀਂ ਰਿਟਰਨਿੰਗ ਅਫਸਰ ਨੂੰ ਦੇਣ ਗਏ ਸੀ, ਪਰ ਰਿਟਰਨਿੰਗ ਅਫਸਰ ਸਾਨੂੰ ਨਾ ਉੱਥੇ ਮਿਲਿਆ। ADC ਨਾਲ ਗੱਲ ਕੀਤੀ, DC ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਰਿਟਰਨਿੰਗ ਅਫਸਰ ਨੂੰ ਦੇ ਦਿਓ। ਰਿਟਰਨਿੰਗ ਅਫਸਰ ਜਿਹੜਾ ਕੱਲ੍ਹ ਵੀ ਮੌਕੇ 'ਤੇ ਮੌਜੂਦ ਨਹੀਂ ਸੀ। ਕੱਲ੍ਹ ਸ਼ਾਮ ਨੂੰ ਵੀ ਅਸੀਂ ਗਏ ਸੀ ਵੀ ਸਾਨੂੰ ਰਿਸੀਵਿੰਗਾਂ ਸਾਡੇ ਨਹੀਂ ਦਿੱਤੀਆਂ ਗਈਆਂ, ਤਾਂ ਅੱਜ ਵੀ ਦਿੱਤੇ ਗਏ, ਤਾਂ ਦੋਨਾਂ ਟਾਈਮਾਂ ਦੇ ਉੱਤੇ ਰਿਟਰਨਿੰਗ ਅਫਸਰ ਮੌਜੂਦ ਨਹੀਂ ਮਿਲਿਆ। ਉਹ ਅਸੀਂ ਐਪਲੀਕੇਸ਼ਨਾਂ ਜਿਹੜੀਆਂ ਲੈ ਕੇ ਜਿਹੜੀ ਦੇਣੀ ਸੀ ਅਸੀਂ ਰਿਪਰੈਜ਼ੈਂਟੇਸ਼ਨ, ਇੱਥੇ ਸ਼ਿਕਾਇਤ ਨਿਵਾਰਨ ਕਮੇਟੀ ਜਿਹੜੀ ਪੰਚਾਇਤੀ ਚੋਣਾਂ ਦੀ ਬਣੀ ਆ, ਉੱਥੇ ਸ਼ਿਕਾਇਤ ਆਪਣੀ ਦਰਜ ਕਰਾ ਕੇ ਆਏ ਆ, ਜਿਹਦੇ ਤਹਿਤ ਗਾਂਹ ਰਿਟ ਪਟੀਸ਼ਨ ਅਸੀਂ ਦਾਖਲ ਕਰਾਂਗੇ ਹਾਈ ਕੋਰਟ ਦੇ ਵਿੱਚ ਤੇ ਚੋਣ ਕਮਿਸ਼ਨ ਨੂੰ ਆਲਰੇਡੀ ਜਿਹੜੀ ਆ ਅਸੀਂ ਸ਼ਿਕਾਇਤ ਕੀਤੀ ਹੋਈ ਆ, ਤੇ ਇਹ ਵੀ ਵਿੱਚ ਉਹਦੇ ਸ਼ਿਕਾਇਤ ਦੇ ਐਡ ਹੋ ਜੂਗੀ, ਕੱਲ੍ਹ ਵਾਲੀ ਜਿਹੜੀ ਫਾਇਰਿੰਗ ਦੀ ਤੇ ਗੁੰਡਾਗਰਦੀ ਦੀ ਤੇ ਫਾਈਲਾਂ ਪਾੜਨ ਦੀ ਜਿਹੜੀ ਕੰਪਲੇਂਟ ਆ। ਉਹਦੇ ਵਿੱਚ ਮੈਂ ਯਾਦ ਕਰਾਉਣਾ ਚਾਹੁੰਦਾ ਇਹ ਸਰਕਾਰ ਨੂੰ, ਇਹ ਦਰਸ਼ਕਾਂ ਨੂੰ, ਇਹ ਵੋਟਰਾਂ ਨੂੰ, ਪੰਜਾਬ ਦਿਆਂ ਨੂੰ, ਇਹ ਉਹ ਆਮ ਆਦਮੀ ਪਾਰਟੀ ਆ ਜਿਹੜੀ ਲੋਕਪਾਲ ਦੀ ਨਿਯੁਕਤੀ ਵਾਸਤੇ, ਭ੍ਰਿਸ਼ਟਾਚਾਰ ਰੋਕਣ ਵਾਸਤੇ, ਮਾਫੀਆ ਰਾਜ ਕਹਿੰਦੇ ਸੀ ਖਤਮ ਕਰਨਾ, ਉਹਦੇ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਲੋਕਾਂ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਸੀ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਚਾਹੁੰਦੇ ਸੀ। ਇਹ ਅੱਜ ਪੰਜਾਬ ਦੇ ਵਿੱਚ ਲੋਕਤੰਤਰ ਦਾ ਘਾਣ ਕਰ ਰਹੇ ਆ। ਜਿਹੜੀ ਲੋਕਤੰਤਰ ਦੀ ਮੁੱਢਲੀ ਇਕਾਈ ਆ, ਜਿਹੜੀ ਜੜ੍ਹਾਂ ਵਾ ਲੋਕਤੰਤਰ ਦੀਆਂ, ਉਹਨੂੰ ਇਹ ਸਿਉਂਕ ਲਾਉਣ ਦੇ ਉੱਤੇ ਤੁਲੇ ਹੋਏ ਆ। ਨਾਮਜ਼ਦਗੀਆਂ ਹੀ ਦਾਖਲ ਨਹੀਂ ਹੋਣ ਦਿੱਤੀਆਂ। ਜਿਵੇਂ ਲੋਕਾਂ ਨੇ ਦੱਸਿਆ ਕਿ ਸਾਰੀ ਸਾਰੀ ਰਾਤ ਲੋਕ ਬੈਠੇ ਰਹੇ ਵੀ ਤਾਂ ਜੋ ਸਵੇਰੇ ਵਾਰੀ ਆਜੂ, ਸਵੇਰੇ ਉਹਨਾਂ ਨੂੰ ਡੰਡੇ ਮਾਰ ਕੇ ਉੱਥੋਂ ਭਜਾਤਾ। ਸਾਰਾ ਦਿਨ ਫੇਰ ਲਾਈਨ 'ਚ ਲੱਗੇ ਰਹੇ, ਸ਼ਾਮ ਨੂੰ ਫਾਈਲਾਂ ਚੱਕ ਕੇ ਢੇਰ ਲਾ ਕੇ ਸਿੱਟਤਾ ਤੇ ਫਾਈਲਾਂ ਹੀ ਚੱਕ ਕੇ ਉੱਥੋਂ ਗਾਇਬ ਕਰ ਦਿੱਤੀਆਂ ਗਈਆਂ, ਰਿਸੀਵਿੰਗ ਹੀ ਨਹੀਂ ਦਿੱਤੀ ਗਈ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ, ਲੋਕ ਚੋਣ ਕਮਿਸ਼ਨ ਨੂੰ ਅਪੀਲ ਕਰਦਾ ਕਿ ਜਿਹੜੇ ਵੀ ਮੌਜੂਦਾ ਇਹ ਅਫਸਰ ਆ, ਅਸੀਂ ਬਾਈ ਨੇਮ ਕੰਪਲੇਂਟ ਪਾਵਾਂਗੇ, ਇਹਨਾਂ ਮੌਜੂਦਾ ਅਫਸਰਾਂ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਕਾਨੂੰਨੀ ਕੀਤੀ ਜਾਵੇ, ਕਿਉਂਕਿ ਇਹ ਅਫਸਰ ਹੀ ਜਿਹੜੀ ਆ ਇਹਨਾਂ ਦੇ ਜਿਹੜਾ ਸਰਕਾਰ ਦੇ ਪਿੱਠੂ ਬਣ ਕੇ ਕੰਮ ਕਰ ਰਹੇ ਆ। ਉਹਨਾਂ ਨੂੰ ਕੋਈ ਸਜ਼ਾ ਮਿਲੂਗੀ ਤਾਂ ਗਾਂਹ ਨੂੰ ਕੋਈ ਅਫਸਰ ਇਹੋ ਜਿਹਾ ਘਿਨਾਉਣਾ ਜਿਹੜਾ ਅਪਰਾਧ ਨਹੀਂ ਕਰੂਗਾ। ਇਹ ਸਾਡੇ ਤਹਿਸੀਲਦਾਰ ਸਾਹਿਬ ਸੀਗੇ ਜੀ, ਇੱਥੇ ਮੋਗੇ ਹੀ ਲੱਗੇ ਆ, ਲਖਵਿੰਦਰ ਸਿੰਘ, ਉਹਨਾਂ ਦੇ ਹਲਕਾ, ਉਹਨਾਂ ਦੇ ਕੋਲੇ ਜਿਹੜੀ ਟੈਰੀਟਰੀ ਸੀਗੀ, ਜਿਹੜੇ ਚੜਿੱਕ ਵਾਲੇ ਪਿੰਡ ਤੇ ਮੋਗਾ ਵੰਨ ਵਾਲੇ ਕੁਛ ਪਿੰਡ ਸੀਗੇ, ਚੜਿੱਕ, ਬੁੱਧ ਸਿੰਘ ਵਾਲਾ ਵਗੈਰਾ, ਉਹਨਾਂ ਦੀਆਂ ਫਾਈਲਾਂ ਉਹਨਾਂ ਨੇ ਹੀ ਗਾਇਬ ਉੱਥੇ ਦਿੱਤੀਆਂ, ਉਹਨਾਂ ਨੇ ਰਿਸੀਵਿੰਗ ਨਹੀਂ ਦਿੱਤੀ। ਕੱਲ੍ਹ ਵੀ ਉਹ ਸੀਟ ਤੇ ਨਹੀਂ ਸੀ ਬੈਠੇ ਤੇ ਫਾਈਲਾਂ ਵੀ ਉੱਥੇ ਹੈ ਨਹੀਂ, ਤੇ ਅੱਜ ਵੀ ਜਿਹੜੇ ਉਹ ਸੀਟ ਤੇ ਹੈ ਨਹੀਂ ਸੀ, ਕਿਸੇ ਨੇ ਸਾਡੇ ਤੋਂ ਉੱਥੇ ਰਿਸੀਵਿੰਗ ਨਹੀਂ ਲਈ, ਤੇ ਅਸੀਂ ਹਾਰ ਕੇ ਜਿਹੜੀ ਚੋਣ ਕਮਿਸ਼ਨ ਦੀ ਸ਼ਿਕਾਇਤ ਨਿਵਾਰਨ ਕਮੇਟੀ ਉੱਥੇ ਜਾ ਕੇ ਆਪਦੀ ਸ਼ਿਕਾਇਤ ਦਰਜ ਕਰਾ ਕੇ। ਜੀ ਅਫਸਰ ਹੈ ਨਹੀਂ ਇੱਥੇ। DSP ਸਾਹਿਬ ਅਮਨਦੀਪ ਸਿੰਘ ਜੀ ਮਿਲੇ ਆ, ਉਹ ਕਹਿੰਦੇ ਰਿਟਰਨਿੰਗ ਅਫਸਰ ਇੱਥੇ ਹੈ ਨਹੀਂ। ਦੂਜਾ ਰਿਟਰਨਿੰਗ ਅਫਸਰ ਆਇਆ, ਉਹ ਕਹਿੰਦਾ ਮੈਂ ਰਿਸੀਵਿੰਗ ਨਹੀਂ ਲੈਣੀ। ਜੇ ਰਿਟਰਨਿੰਗ ਅਫਸਰ ਹੀ ਉੱਥੇ ਮੌਕੇ ਦੇ ਉੱਤੇ ਮੌਜੂਦ ਹੈ ਨਹੀਂ ਤਾਂ ਫਿਰ ਉਹ ਪੜਤਾਲ ਕੌਣ ਕਰ ਰਿਹਾ?
ਤੇ ਪੜਤਾਲ ਹੋ ਕਿੱਥੇ ਰਹੀ ਆ? ਉਹ ਅਫਸਰ ਕਿੱਥੇ ਬਹਿ ਕੇ ਪੜਤਾਲ ਕਰ ਰਿਹਾ? ਜੇ ਉਹ ਆਪਣੇ ਆਫਿਸ ਵਿੱਚ ਹੀ ਹੈ ਨਹੀਂ, ਤੇ ਆਪਾਂ ਸਮਝ ਸਕਦੇ ਹਾਂ ਪੜਤਾਲ ਕਿੱਥੇ ਹੋ ਰਹੀ ਆ ਤੇ ਲਿਸਟ ਕਿਹੋ ਜਿਹੀ ਜਿਹੜੀ ਆ ਉਹ ਲੱਗੂਗੀ। ਤਾਂ ਸਮਝਣ ਵਾਲੀ ਕੀ ਗੱਲ ਆ ਜੀ?
ਬਿਲਕੁਲ ਜੀ, ਅੰਡਰਸਟੈਂਡ ਹੀ ਹੈ ਨਾ, ਇਹਦਾ ਅੰਡਰਸਟੈਂਡ ਹੀ।
ਅੰਡਰਸਟੂਡ ਹੀ ਆ, ਇਹ ਅੰਡਰਸਟੂਡ ਹੀ ਆ ਜੀ, ਸਾਹਮਣੇ ਦਿਖਾਈ ਦੇ ਰਿਹਾ ਜੀ ਸਾਰਾ ਕੁਝ। ਇਹ ਕੋਰਟ 'ਚ ਜਵਾਬ ਦੇਣਗੇ ਜਾ ਕੇ, ਇਹ ਕੋਰਟ ਦੇ ਦੱਸਣਗੇ ਵੀ ਇਹ ਕਿੱਥੇ ਸੀ ਉਦੋਂ। ਜਦੋਂ ਜਾ ਕੇ ਕੋਰਟ ਦੇ ਵਿੱਚ ਇਹ ਰਿਟਾਂ ਪੈਣੀਆਂ, ਚੋਣ ਕਮਿਸ਼ਨ ਵੀ ਪੜਤਾਲ ਕਰੂਗਾ, ਪਤਾ ਲੱਗੂਗਾ।